ਸੋ ਜ਼ਿਲ੍ਹਾ ਸੰਗਰੂਰ ਦੀ ਮੰਡੀ ਦੇ ਵਿੱਚ ਕੱਲ੍ਹ ਤੋਂ ਹੀ ਹੜਤਾਲ ਚੱਲ ਰਹੀ ਹੈ, ਜਿਸ ਦਾ ਮੁੱਖ ਮਸਲਾ ਮੰਡੀ ਦੇ ਵਿੱਚ ਫਸਲ ਨੂੰ ਨਾ ਰੱਖਣ ਦੀ ਜਗ੍ਹਾ ਦਾ ਹੈ। ਸੋ ਫਸਲ ਜ਼ਿਆਦਾ ਹੈ ਤੇ ਮੰਡੀ ਦੇ ਵਿੱਚ ਫਸਲ ਦੀ ਸਾਂਭ ਸੰਭਾਲ ਰੱਖਣ ਦੀ ਜਗ੍ਹਾ ਬਹੁਤ ਘੱਟ ਹੈ, ਜਿਸ ਦੇ ਚੱਲਦੇ ਮੰਡੀ ਦੇ ਵਿੱਚ ਕੱਲ੍ਹ ਤੋਂ ਹੜਤਾਲ ਚੱਲ ਰਹੀ ਹੈ। ਉੱਥੇ ਮੰਡੀ ਦੇ ਪ੍ਰਧਾਨ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਹੜਤਾਲ ਕਰਨ ਦਾ ਕੋਈ ਸ਼ੌਕ ਨਹੀਂ ਹੈ, ਨਾ ਹੀ ਉਹ ਹੜਤਾਲ ਤੇ ਨੇ। ਉਹਨਾਂ ਨੇ ਮੰਡੀ ਨੂੰ ਬੰਦ ਕੀਤਾ ਹੈ ਕਿਉਂਕਿ ਮੰਡੀ ਦੇ ਵਿੱਚ ਫਸਲ ਰੱਖਣ ਦੀ ਹੁਣ ਕੋਈ ਥਾਂ ਨਹੀਂ ਹੈ ਤੇ ਨਵੀਂ ਫਸਲ ਨੂੰ ਉਹ ਕਿੱਥੇ ਰੱਖਣ, ਇਹ ਇੱਕ ਵੱਡਾ ਸਵਾਲ ਹੈ। ਪਰ ਇਸ ਉੱਤੇ ਅੱਜ ਡੀਸੀ ਸੰਗਰੂਰ ਤੇ ਸੰਗਰੂਰ ਦੇ ਐਮਐਲਏ ਨਰਿੰਦਰ ਕੌਰ ਭਰਾਜ ਦੇ ਵੱਲੋਂ ਆਸ਼ਵਾਸਨ ਮਿਲਿਆ ਕਿ ਜਲਦ ਤੋਂ ਜਲਦ ਅੜਤਾਲੀ ਘੰਟਿਆਂ ਦੇ ਵਿੱਚ ਮੰਡੀ ਦੇ ਲਈ ਪੁਖਤਾ ਪ੍ਰਬੰਧ ਕੀਤੇ ਜਾਣਗੇ, ਜਿਸ ਦੀ ਉਹਨਾਂ ਨੂੰ ਬੇਹੱਦ ਖੁਸ਼ੀ ਹੈ। ਇਸ ਤੋਂ ਬਾਅਦ ਉਹਨਾਂ ਪ੍ਰਸ਼ਾਸਨ ਉੱਤੇ ਭਰੋਸਾ ਰੱਖਿਆ ਕਿ ਜਲਦ ਤੋਂ ਜਲਦ ਉਹਨਾਂ ਦੀ ਇਸ ਮੁਸ਼ਕਿਲ ਨੂੰ ਸੁਣਿਆ ਜਾਵੇਗਾ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਮੰਡੀ ਦੇ ਵਿੱਚ ਕਿਸਾਨਾਂ ਦੀ ਹਰ ਇੱਕ ਮੁੱਖ ਸੁਵਿਧਾ ਦੇ ਲਈ ਉਹ ਹਰ ਤਰ੍ਹਾਂ ਦੇ ਯਤਨ ਕਰਦੇ ਨੇ, ਪਰ ਜਦੋਂ ਉਹਨਾਂ ਦੇ ਕੋਲ ਜਗ੍ਹਾ ਹੀ ਨਹੀਂ ਹੋਵੇਗੀ ਤਾਂ ਫਸਲ ਨੂੰ ਕਿੱਥੇ ਰੱਖਣਗੇ, ਜਿਸ ਦੇ ਚੱਲਦੇ ਉਹਨਾਂ ਨੂੰ ਇਹ ਬੰਦ ਕਰਨਾ ਪਿਆ।
ਪਹਿਲਾਂ ਤਾਂ ਜੀ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਤੇ ਡੀਸੀ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਹੜਤਾਲ ਕਰੀ ਨੂੰ ਮਤਲਬ ਸਾਨੂੰ ਵਿਸ਼ਵਾਸ ਦਵਾਇਆ, ਸਾਨੂੰ ਭਰੋਸਾ ਦਵਾਇਆ ਕਿ ਅੜਤਾਲੀ ਘੰਟਿਆਂ 'ਚ ਅਸੀਂ ਤੁਹਾਡੇ ਜਿਹੜੇ ਸਾਰੇ ਦੇ ਸਾਰੇ ਯਾਰਡ ਨੇ ਉਹ ਕਰਵਾ ਕੇ ਦੇਵਾਂਗੇ।
ਕੋਈ ਅਸੀਂ ਕਰਾਂਗੇ ਤਾਂ ਖਾਵਾਂਗੇ, ਪੈਸਾ ਤਾਂ ਹੈ ਨਹੀਂ ਸਾਡਾ, ਤਾਂ ਜੇ ਕਰਾਂਗੇ ਤਾਂ ਖਾਵਾਂਗੇ, ਪਰ ਇਹ ਅਸੀਂ ਬਾਹਰ ਜਾ ਨਹੀਂ ਸਕਦੇ। ਇਹ ਅੜਤਾਲੀ ਘੰਟੇ ਚੌਵੀ ਘੰਟੇ ਸਾਡੀ ਸੁਣਵਾਈ ਹੋਊਗੀ ਜਿਹੜੀ ਉਹਦੀ ਮਨਜ਼ੂਰੀ ਨਹੀਂ ਸਾਡਾ ਪੂਰਾ ਧਰਨਾ ਲਾਵਾਂਗੇ, ਅਸੀਂ ਸੜਕ ਜਾਮ ਕਰਾਂਗੇ।
ਪਰ ਊਂ ਜੇ ਦੇਖਿਆ ਜਾਵੇ ਤਾਂ ਮੰਡੀ ਦਾ ਬਹੁਤ ਬੁਰਾ ਹਾਲ ਹੈ ਜੀ। ਪਿਛਲੇ ਕਈ ਸਾਲਾਂ ਤੋਂ ਇੱਥੇ ਸੱਤਰ ਤੋਂ ਪਝੱਤਰ ਜਿਹੜੇ ਸਬ ਯਾਰਡ ਨੇ ਉਹ ਹਰ ਵਾਰ ਬਣਦੇ ਆ ਰਹੇ ਨੇ ਜੀ। ਇਸ ਵਾਰ ਵੀ ਮੰਨ ਕੇ ਚੱਲੋ ਜੀ ਸਾਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਦਫ਼ਤਰਾਂ ਦੇ ਚੱਕਰ ਕੱਟਦਿਆਂ ਨੂੰ, ਪਰ ਸਾਡੀ ਕਿਸੇ ਅਧਿਕਾਰੀ ਵੱਲੋਂ ਕੋਈ ਸਾਰ ਨਹੀਂ ਲਈ ਗਈ ਜੀ।
ਖਾਮਿਆਜਾ ਜੀ, ਖਾਮਿਆਜਾ ਇਹ ਸਭ ਤੋਂ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਜੀ, ਇਹ ਸਭ ਤੋਂ ਵੱਧ ਖਾਮਿਆਜਾ ਇਹ ਕਿ ਅਸੀਂ ਤਾਜ਼ਾ ਖਾ ਕੇ ਤਾਜ਼ਾ ਖਾਣਾ, ਸਾਡੇ ਕੋਲ
ਮਤਲਬ ਜਦੋਂ ਹਾਨੀ ਸਾਰ ਸਾਨੂੰ ਇਹ ਜਿਹੜਾ ਮੰਡੀ ਹੈ ਜੀ ਉਹ ਬੰਦ ਕਰਨੀ ਪਈ। ਕੱਲ੍ਹ ਅਸੀਂ ਨੇ ਮੰਡੀ ਬੰਦ ਕਰ ਦਿੱਤੀ ਸੀ ਜੀ ਤੇ ਫਸਲ ਲਾਉਣਾ ਸ਼ੁਰੂ ਹੋ ਗਿਆ ਜੀ। ਸਾਡੇ ਲਵੇ ਫਸਲ ਉਤਾਰਨ ਨੂੰ ਜਗ੍ਹਾ ਨਹੀਂ ਹੈਗੀ ਜੀ।
ਅਸੀਂ ਆਪ ਦੀ।
ਫਾਰਮਰ ਸਾਨੂੰ ਪੁੱਛ ਰਹੇ ਨੇ ਕਿ ਅਸੀਂ ਜੀਰੀ ਲੈ ਕੇ ਆਉਣੀ, ਅਸੀਂ ਕਿੱਥੇ ਲਾਈਏ। ਸਾਨੂੰ ਮਤਲਬ ਉਤਾਰਨ ਲਈ ਵੀ ਸਾਡੇ ਮਾਣਯੋਗ ਡੀਐਮਓ ਸਾਹਿਬ ਨੇ ਇਹ ਨਹੀਂ ਕਿਹਾ ਵੀ ਤੁਸੀਂ ਫਲਾਣੇ ਥਾਵੇਂ ਉਤਾਰ ਲਓ, ਜਿਹੜੇ ਸਾਡੇ ਪਹਿਲਾਂ ਯਾਰਡ ਬਣਦੇ ਨੇ ਕਿ ਤੁਸੀਂ ਉੱਥੇ ਫਸਲ ਉਤਾਰ ਲਓ। ਹੁਣ ਸਾਨੂੰ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਜੀ, ਐਮਐਲਏ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਅੜਤਾਲੀ ਘੰਟਿਆਂ 'ਚ ਅਸੀਂ ਤੁਹਾਡੇ ਸਾਰੇ ਦੇ ਸਾਰੇ ਯਾਰਡ ਨੇ ਜਿਹੜੇ ਬਣਾ ਕੇ ਦੇਵਾਂਗੇ।
ਇਹ ਭਾਈ ਤੁਹਾਨੂੰ ਪਹਿਲਾਂ ਜਿਹੜੀ ਚੌਵੀ ਘੰਟੇ ਇਹਨਾਂ ਨੇ ਦਿੱਤੇ ਨੇ, ਚੌਵੀ ਘੰਟੇ ਅਸੀਂ ਬੇਨਤੀ ਕਰਦੇ, ਚੌਵੀ ਘੰਟਿਆਂ ਦੇ ਵਿੱਚ ਸਾਡਾ ਹੱਲ ਕੀਤਾ ਜਾਵੇ, ਤਾਂ ਅਸੀਂ ਮਜਬੂਰ ਨਹੀਂ ਪੂਰੇ ਪੰਜਾਬ ਦੇ ਵਿੱਚ ਕਰ ਸਕਦੇ ਹਾਂ ਸੰਗਰੂਰ ਦੀ, ਤੇ ਅਸੀਂ ਵਿੱਚ ਹੜਤਾਲ ਕਰਾਂਗੇ ਤੇ ਸੜਕਾਂ ਦੇ ਵਿੱਚ ਜਾਮ ਅੱਜ ਸੜਕਾਂ ਤੇ ਬੈਠਾਂਗੇ, ਸਾਹਿਬ ਕੋਲ ਸਾਡਾ ਇਹਦਾ ਨੁਕਸਾਨ ਸਭ ਤੋਂ ਵੱਡਾ ਲੇਬਰ ਦਾ।
ਹੜਤਾਲ ਖਤਮ ਨਹੀਂ ਹੋਈ, ਹੜਤਾਲ ਪੋਸਟਪੋਨ ਕੀਤੀ ਗਈ ਹੈ। ਸਾਡੇ ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਮਐਲਏ ਸਾਹਿਬਾਂ ਦੇ ਆਦੇਸ਼ ਅਨੁਸਾਰ ਉਹਨਾਂ ਨੇ ਸਾਨੂੰ ਹੁਕਮ ਕੀਤਾ ਹੈ ਕਿ ਅਸੀਂ ਆਉਣ ਆਉਣ ਵਾਲੇ ਅਠਤਾਲੀ ਘੰਟੇ ਦੇ ਵਿੱਚ ਵਿੱਚ ਤੁਹਾਨੂੰ ਇਹ ਜਿਹੜਾ ਤੁਹਾਡਾ ਬਣਦਾ ਹੈ ਫੜਾਂ ਦੀ ਪ੍ਰਵਾਨਗੀ, ਫੜਾਂ ਦੀ ਮਨਜ਼ੂਰੀ ਇਹ ਲੈ ਕੇ ਦੇਵਾਂਗੇ। ਜਦੋਂ ਉਹ ਮਨਜ਼ੂਰੀ ਆ ਜਾਂਦੀ ਹੈ ਤਾਂ ਸਾਡੀ ਕੋਈ ਹੜਤਾਲ ਨਹੀਂ ਹੈ। ਅੱਜ ਵੀ ਸਾਡਾ ਜੇ ਤੁਸੀਂ ਹੜਤਾਲ ਦਾ ਸ਼ਬਦ ਦੇ ਰੱਖਿਆ ਹੈਗਾ, ਹੜਤਾਲ ਨਹੀਂ ਹੈ ਸਾਡੀ। ਸਾਡੇ ਕੋਲੇ ਫਸਲ ਸਟਾਉਣ ਨੂੰ ਜਗ੍ਹਾ ਹੀ ਨਹੀਂ ਕਿਤੇ ਹੈਗੀ, ਫਸਲ ਕਿੱਥੇ ਸਟਾਈਏ, ਕਿੱਥੇ ਲਾ ਕੇ ਵੇਚੀਏ ਉਹਨੂੰ। ਅਸੀਂ ਹੜਤਾਲ ਕਰਕੇ ਰਾਜੀ ਨਹੀਂ। ਹੜਤਾਲ ਇੱਕ ਬੜਾ ਭੈੜਾ ਸ਼ਬਦ ਹੁੰਦਾ ਸਰਕਾਰ ਲਈ ਵੀ, ਸਾਡੇ ਲਈ ਵੀ ਦੁਖਦਾਈ ਹੈ ਦੋਨਾਂ ਲਈ। ਅਸੀਂ ਕੋਈ ਹੜਤਾਲ ਤੇ ਨਹੀਂ ਹੈਗੇ, ਅਸੀਂ ਤਾਂ ਤਿਆਰ ਬੈਠੇ ਹਾਂ, ਸਾਨੂੰ ਫੜਾਂ ਦੀ ਮਨਜ਼ੂਰੀ ਦਿਓ, ਅਸੀਂ ਉੱਥੇ ਮਾਲ ਸਟਾਈਏ, ਨਾਲ ਦੀ ਨਾਲ ਮਾਲ ਵੇਚਣਾ ਸ਼ੁਰੂ ਕਰ ਦਈਏ।
ਪ੍ਰਧਾਨ ਜੀ ਨੇ ਕਿਹਾ ਹੈ ਕਿ ਇਹਨਾਂ ਨੇ ਐਮਐਲਏ ਸਾਹਿਬ ਨੇ ਅਤੇ ਡੀਸੀ ਸਾਹਿਬ ਨੇ ਉਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਕੁਝ ਘੰਟਿਆਂ ਦੇ ਵਿੱਚ ਜਾਂ
ਜੇ ਪ੍ਰਧਾਨ ਜੀ ਗੱਲ ਕਰੀਏ ਕਿਸਾਨਾਂ ਦਾ, ਕਿਸਾਨ ਉੱਤੋਂ ਬਰਸਾਤ ਦਾ ਮੌਸਮ ਆ, ਉੱਤੋਂ ਜਿਹੜੀ ਆਪਾਂ ਬੋਲੀ ਨਹੀਂ ਹੋ ਰਹੀ, ਤਾਂ ਕੀ
ਦੇਖੋ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਸਾਨ ਬੜਾ ਪਰੇਸ਼ਾਨ ਹੈ ਇਸ ਵਿਸ਼ੇ ਤੇ, ਅਸੀਂ ਵੀ ਪਰੇਸ਼ਾਨ ਹਾਂ ਜੀ। ਹਰ ਵੇਲੇ ਦੇਖੋ, ਕਿਸਾਨ ਦੀ ਰੋਟੀ ਦਾ ਪਾਣੀ ਦਾ ਪ੍ਰਬੰਧ ਕਰਨਾ, ਰਹਿਣ ਸਹਿਣ ਦਾ ਪ੍ਰਬੰਧ ਕਰਨਾ ਸਾਡੀ ਜ਼ਿੰਮੇਵਾਰੀ ਹੈ, ਕਿਉਂਕਿ ਮਾਰਕੀਟ ਕਮੇਟੀ ਤਾਂ ਉਸ ਕਰਦੀ ਹੀ ਨਹੀਂ। ਮਾਰਕੀਟ ਕਮੇਟੀ ਸੁੱਤੀ ਪਈ ਰਹਿੰਦੀ ਆ ਕੇ, ਉਹ ਤਾਂ ਕਦੇ ਗੇੜਾ ਮਾਰਨ ਕਦੀ ਆਉਂਦੇ ਨੇ, ਕਦੇ ਸਾਲ ਛੇ ਮਹੀਨਿਆਂ ਬਾਅਦ ਚੱਕਰ ਲਾਉਣ ਆਉਂਦੇ ਨੇ ਇੱਥੇ ਵੀ ਚਲੋ ਭਲਵਾਨੀ ਚੱਕਰ ਲਾ ਆਈਏ। ਅਦਰਵਾਈਜ਼ ਕੋਈ ਕੋਈ ਮੈਂ ਤੁਹਾਨੂੰ ਦੇਖਦਾ ਦੇਖਦਾ ਵੀ ਸੁਭਾਵਿਕ ਤੌਰ ਤੇ ਫਿਰਦੇ ਨੇ, ਉਹ ਕੋਈ ਸਾਨੂੰ ਕੋਈ ਪੁੱਛਦੇ ਨੇ, ਤੁਹਾਡੀ ਕੋਈ ਸਮੱਸਿਆ ਦੱਸੋ ਭਾਈ, ਆਪਾਂ ਅਸੀਂ ਉਹਨੂੰ ਹੱਲ ਕਰੀਏ। ਸੋ ਮਾਰਕੀਟ ਕਮੇਟੀ ਦਾ ਕੰਮ ਤਾਂ ਸਿਰਫ ਪੈਸੇ ਇਕੱਠੇ ਕਰਨਾ, ਮਾਰਕੀਟ ਫੀਸ ਇਕੱਠੀ ਕਰਨਾ, ਉਸ ਤੋਂ ਬਾਅਦ ਕਿੱਥੇ ਭੇਜਣਾ ਕਿੱਥੇ ਨਾ ਭੇਜਦੇ ਨੇ ਉਹ ਸਾਨੂੰ ਨਹੀਂ ਪਤਾ ਇਹਦੇ ਬਾਰੇ। ਪਰ ਮੰਡੀ 'ਚ ਕੋਈ ਦਸ ਪੈਸੇ ਨਹੀਂ ਲੱਗ ਰਾਜੀ ਹੈਗੇ ਇਹ। ਮੰਡੀ ਦੇ ਵਿੱਚ ਕੋਈ ਪ੍ਰਬੰਧ ਨਹੀਂ ਪ੍ਰੋਪਰਲੀ ਹੋ ਰਹੇ, ਨਾ ਇਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਬੇਨਤੀ ਹੈ ਭਾਈ ਤੁਹਾਡੇ ਤੁਹਾਡੇ ਮਾਧਿਅਮ ਰਾਹੀਂ ਵੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਮੰਡੀ ਬਣਾ ਕੇ ਦੇ ਦਿਓ, ਸੰਗਰੂਰ ਦਾ ਨਾਂ ਸ਼ਾਇਦ ਮਾੜਾ ਮੋਟਾ ਠੀਕ ਰਹਿ ਜੇ, ਨਹੀਂ ਸੰਗਰੂਰ ਜੋ ਕਲੰਕਿਤ ਸ਼ਹਿਰ ਹੈ ਇੱਕ ਵੀ ਅਸੀਂ ਹੋਵਾਂਗੇ ਪਿਛੜੂ ਪਿਛੜੇ ਵਰਗ ਆਉਣਾ ਆਉਣਾ ਜਾਂਗੇ। ਇਹ ਇਹਨਾਂ ਗੱਲਾਂ ਨਾਲ ਹੀ, ਹੋਰ ਪਿਛੜਿਆਂ 'ਚ ਕੀ ਉਹਨਾਂ ਕੋਲ ਸਟਿੱਕਰ ਨਹੀਂ ਲੱਗਿਆ ਹੁੰਦਾ, ਇਹਨਾਂ ਗੱਲਾਂ ਨਾਲ ਹੀ ਪਿਛੜਿਆ ਹੋ ਜਾਂਦਾ, ਇਹਨਾਂ ਗੱਲਾਂ ਨਾਲ ਹੀ ਐਡਵਾਂਸਡ ਹੋ ਜਾਂਦਾ। ਸੋ ਅਸੀਂ ਜੋ ਅੱਜ ਪਿਛੜੇ ਹਾਂ ਤਾਂ ਇਹਨਾਂ ਗੱਲਾਂ ਕਰਕੇ ਆ ਕਿ ਸਾਡੇ ਸੰਗਰੂਰ ਦੇ ਵਿੱਚ ਜੋ ਮਨੁੱਖੀ ਲੋਕਾਂ ਦੇ ਲੋੜਾਂ ਨਹੀਂ ਆ, ਮਨੁੱਖੀ ਫੈਸਿਲਿਟੀ ਦਾ, ਮਨੁੱਖੀ ਜੋ ਸਹੂਲਤਾਂ ਦੀ ਜ਼ਰੂਰਤ ਹੈ, ਉਹ ਸਾਡੇ ਕੋਲੇ ਅਵੇਲੇਬਲ ਨਹੀਂ ਹੈਗੀਆਂ। ਅੱਜ ਇਸ ਮੰਡੀ ਨੂੰ ਵੀ ਲੋੜ ਹੈ ਕਿ ਉਹ ਸਹੂਲਤਾਂ ਮੰਡੀ ਨੂੰ ਮਿਲ ਸਕਣ ਜਿਹਦੇ ਵਿੱਚ ਮਨੁੱਖ ਜੀਣ ਜੋਗਾ ਮਹਿਸੂਸ ਕਰ ਸਕੇ।